ਬਿਜਲੀ ਵਾਲੇ ਪਾਈਪ ਰਾਹੀਂ ਅੰਦਰ ਆਇਆ ਸੱਪ, ਬਾਲ-ਬਾਲ ਬਚਿਆ ਟੱਬਰ। ਅਕਸਰ ਹੀ ਸੱਪ ਇਹੋ ਜਿਹਾ ਜਾਨਵਰ ਹੈ ਜੋ ਕਿ ਕਿਸੇ ਵੀ ਥਾਂ ਤੇ ਲੁਕ ਕੇ ਬੈਠ ਜਾਂਦਾ ਏ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਸੱਪ ਦਿਖਾਈ ਦੇ ਰਿਹਾ ਏ। ਦਰਅਸਲ ਇਸ ਘਰ ਵਿੱਚ ਬਿਜਲੀ ਫਿਟਿੰਗ ਦੇ ਪਾਈਪ ਰਾਹੀਂ ਇੱਕ ਸੱਪ ਰਸੋਈ ਵਿੱਚ ਆ ਗਿਆ। ਇਸ ਪਰਿਵਾਰ ਨੇ ਜੋ ਬਿਜਲੀ ਦੀ ਫਿਟਿੰਗ ਕਰਵਾਈ ਸੀ ਤਾਂ ਰਸੋਈ ਵਿੱਚ ਇੱਕ ਬੋਰਡ ਅਜੇ ਲਗਾਉਣ ਵਾਲਾ ਰਹਿੰਦਾ ਸੀ ਅਤੇ ਉਸ ਬੋਰਡ ਦਾ ਪਾਈਪ ਉੱਪਰ ਛੱਤ ਵੱਲ ਜਾਂਦਾ ਸੀ, ਪਰ ਪਤਾ ਹੀ ਨਹੀਂ ਕਿਵੇਂ ਇੱਕ ਸੱਪ ਉਸ ਪਾਈਪ ਰਾਹੀਂ ਰਸੋਈ ਵਿੱਚ ਲੱਗੇ ਇੱਕ ਬੋਰਡ ਵਿੱਚੋਂ ਨਿਕਲ ਕੇ ਰਸੋਈ ਵਿੱਚ ਆ ਜਾਂਦਾ ਏ ਅਤੇ ਜਦੋਂ ਇਸ ਪਰਿਵਾਰ ਦੀ ਔਰਤ ਰਸੋਈ ਵਿੱਚ ਕਿਸੇ ਕੰਮ ਲਈ ਆਉਂਦੀ ਹੈ ਤਾਂ ਉਹ ਇਸ ਸੱਪ ਨੂੰ ਦੇਖ ਕੇ ਹੈਰਾਨ ਰਹਿ ਜਾਂਦੀ ਏ ਅਤੇ ਮੌਕੇ ਤੇ ਇਸ ਦੀ ਵੀਡੀਓ ਬਣਾ ਲੈਂਦੀ ਏ, ਜਿਸ ਤੋਂ ਬਾਅਦ ਇੱਕ ਸੱਪ ਫੜਨ ਵਾਲਾ ਬੁਲਾਇਆ ਜਾਂਦਾ ਹੈ ਅਤੇ ਇਸ ਨੂੰ ਫੜਿਆ ਜਾਂਦਾ ਏ। ਸੋ ਤੁਸੀਂ ਵੀ ਆਪਣਾ ਪੂਰਾ ਧਿਆਨ ਰੱਖੋ, ਕਿਉਂਕਿ ਸੱਪ ਇੱਕ ਅਜਿਹਾ ਜਾਨਵਰ ਹੈ ਜੋ ਕਿ ਛੋਟੀ ਤੋਂ ਛੋਟੀ ਥਾਂ ਵਿੱਚੋਂ ਵੀ ਲੰਘ ਕੇ ਘਰ ਦੇ ਅੰਦਰ ਆ ਜਾਂਦਾ ਏ। ਸੋ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।